ਨਮਸਕਾਰ, ਤੁਸੀਂ ਦੇਖ ਰਹੇ ਹੋ ਪਾਵਰਫੁਲ ਨਿਊਜ਼ ਚੈਨਲ। ਫਰੀਦਕੋਟ ਦੇ ਪਿੰਡ ਮਾਨ ਮਰਾੜ ਦੇ ਜੰਮਪਲ ਪ੍ਰਸਿੱਧ ਗੀਤਕਾਰ ਬਾਬੂ ਸਿੰਘ ਮਾਨ ਦੇ ਧਰਮ ਪਤਨੀ ਅਤੇ ਅਮਿਤੋਜ ਮਾਨ ਦੇ ਮਾਤਾ ਗੁਰਨਾਮ ਕੌਰ ਪਿਛਲੇ ਦਿਨੀ ਅਕਾਲ ਚਲਾਣਾ ਕਰ ਗਏ ਸਨ, ਜਿਨ੍ਹਾਂ ਦੀ ਅੱਜ ਅੰਤਿਮ ਅਰਦਾਸ ਪਿੰਡ ਮਾਨ ਮਰਾੜ 'ਚ ਕੀਤੀ ਗਈ ਹੈ, ਜਿੱਥੇ ਵੱਡੀ ਗਿਣਤੀ 'ਚ ਕਲਾਕਾਰ ਅਤੇ ਰਾਜਨੀਤਿਕ ਪਾਰਟੀਆਂ ਦੇ ਲੀਡਰ, ਮੰਤਰੀ, ਵਿਧਾਇਕ, ਸਮਾਜ ਸੇਵੀ, ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਪਹੁੰਚ ਕੇ ਮਾਤਾ ਨੂੰ ਸ਼ਰਧਾਂਜਲੀ ਭੇਂਟ ਕੀਤੀ ਅਤੇ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ। ਦੇਖਦੇ ਹਾਂ ਪੂਰੀ ਰਿਪੋਰਟ।
ਕਿਸੇ ਵੀ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਯਾਰ। ਉਹਨੇ ਜੋ ਲਿਖਿਆ ਬਾ ਕਮਾਲ ਲਿਖਿਆ ਤੇ ਪੰਜਾਬ ਦੀ ਉਹ ਸਰਮੌਰ ਕਲਮ ਆ, ਹੈਨਾ? ਤੇ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਸਾਰੇ ਹੀ ਆਏ ਆ ਮਾਤਾ ਜੀ ਦੇ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਲਈ ਸਾਰੇ ਹੀ ਪਹੁੰਚੇ ਆ। ਬੰਬੇ ਤੋਂ, ਕੈਨੇਡਾ ਤੋਂ ਸਾਰੇ। ਮਾਨ ਸਾਹਿਬ ਦਾ ਇੰਨਾ ਪਿਆਰ ਆ, ਮਾਨ ਬਰਾੜਾਂ ਵਾਲੇ ਦਾ। ਸੋ ਯਾਰ ਮੇਰੀ ਰੀਝ ਰਹਿ ਗਈ, ਮੈਂ ਮਿਲਣਾ ਸੀਗਾ ਬਾਬੂ ਸਿੰਘ ਮਾਨ ਜੀ। ਉਹਨਾਂ ਨੇ ਭੱਲਾ ਭਾਈ ਦੇ ਭੋਗ ਤੇ ਮੇਰੇ ਕੋਲ ਨੰਬਰ ਨੰਬਰ ਲੈ ਕੇ, ਕਹਿੰਦੇ ਯਾਰ ਤੂੰ ਘਰ ਆਈ।
ਅੱਛਾ ਭਾਜੀ, ਪਿਛਲੇ ਦਿਨਾਂ ਦੀ ਗੱਲ ਕੀਤੀ ਜਾਵੇ, ਬਾਲੀਵੁੱਡ ਨੂੰ ਕਿੰਨਾ ਘਾਟਾ ਪਿਆ ਹੈਗਾ? ਪਹਿਲਾਂ ਖਾਨ ਸਾਹਿਬ ਦੀ ਮਾਤਾ ਜੀ।
ਹੋਰ ਕੀ ਯਾਰ, ਬਹੁਤ ਜ਼ਿਆਦਾ। ਮੈਂ ਤਾਂ ਭਰਾਵਾ ਜਿੱਦਣ ਘੁੰਮਣ ਭਾਈ ਦੀ ਡੈਥ ਹੋਈ ਸੀ, ਜਵੰਦੇ ਦੀ ਅਸੀਂ ਸੰਸਕਾਰ ਤੋਂ ਜਾਣ ਡਏ ਸੀ, ਅਸੀਂ ਤਾਂ ਸਿਵਾ ਨਹੀਂ ਠੰਡਾ ਹੋਇਆ ਸੀ ਬਾਈ। ਤੇ ਮੈਨੂੰ ਵਰਿੰਦਰ ਘੁੰਮਣ, ਉਹ ਵੀ ਮੇਰਾ ਬੜਾ ਪਿਆਰਾ ਮਿੱਤਰ ਸੀ, ਉਹ ਚਲ ਗਿਆ ਤੇ ਮੈਂ ਫੋਟੋ ਬੜੇ ਔਖੇ ਹੋ ਕੇ ਲਿਖਿਆ ਸੀ, ਲੱਗੀ ਨਜ਼ਰ ਪੰਜਾਬ ਨੂੰ ਕੋਈ ਮਿਰਚਾਂ ਬਾਹਰੋਂ।
ਸਾਰੇ ਅੱਜ ਦੁੱਖ ਦੀ ਘੜੀ ਦੇ ਵਿੱਚ ਪਹੁੰਚੇ ਹਾਂ ਤੇ ਮਾਤਾ ਜੀ ਨੇ ਜੋ ਸਿੱਖਿਆ ਦਿੱਤੀ, ਸਾਰੇ ਵੀਰਾਂ ਨੇ ਉਹੀ ਦੱਸਿਆ। ਔਰ ਬੜਾ ਅਫਸੋਸ, ਅੱਜ ਮਰਾੜ ਪਿੰਡ ਨੂੰ ਵੀ ਬਹੁਤ ਨੁਕਸਾਨ ਹੋਇਆ, ਸਾਰੇ ਇਲਾਕੇ ਨੂੰ, ਤੇ ਪਰ ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇ, ਆਪਦੇ ਚਰਨਾਂ 'ਚ ਸਥਾਨ ਦੇਣ ਔਰ ਜੋ ਉਹਨਾਂ ਨੇ ਸਿੱਖਿਆ ਦਿੱਤੀ ਹੈ, ਅਸੀਂ ਉਹ ਸਿੱਖਿਆ ਦੇ ਉੱਤੇ ਅੱਗੇ ਵਧੀਦਾ, ਉਹਨਾਂ ਦੇ ਵਿਚਾਰ ਸੁਣੀਦੇ ਆ, ਉਹਨਾਂ ਦੇ ਵਿਚਾਰਾਂ ਤੇ ਅਮਲ ਕਰੀਦਾ।
ਕਿਉਂਕਿ ਬਰਜਿੰਦਰਾ ਕਾਲਜ ਫਰੀਦਕੋਟ ਤੋਂ ਹੀ ਮੇਰੇ ਫਾਦਰ ਨੇ ਗ੍ਰੈਜੂਏਸ਼ਨ ਕੀਤੀ ਸੀ ਔਰ ਉਹ ਟੀਚਰਸ ਤੇ ਉਹ ਸਾਰੇ ਉਸ ਵੇਲੇ ਤੋਂ ਇੱਕ ਰਿਸ਼ਤਾ ਪਰਜਾ ਮੰਡਲ ਮੂਵਮੈਂਟ ਦਾ ਮੇਰੇ ਪਿਤਾ ਜੀ ਨਾਲ, ਉਸ ਤੋਂ ਬਾਅਦ ਮੇਰੇ ਨਾਲ ਹਮੇਸ਼ਾ, ਔਰ ਜਿੱਡਾ ਵੱਡਾ ਯੋਗਦਾਨ ਹੈ ਇਹਨਾਂ ਦਾ, ਉਹ ਸਾਰਾ ਆਪਾਂ ਬਿਆਨ ਕੀਤਾ ਹੀ ਹੈ। ਪਰ ਮੈਂ ਇੱਕ ਐਕਸਪੈਕਟ ਕਰ ਰਿਹਾ ਹੁਣ ਗੱਲ ਵੱਡੀ ਕਿ ਗੁਰੂ ਮਹਾਰਾਜ ਇਹਨਾਂ ਦੀ ਕਲਮ ਤੇ ਹੋਰ ਕਿਰਪਾ ਕਰਨ, ਇਹ ਕੋਈ ਪੰਜਾਬ ਦਾ ਮਹਾਕਾਵ ਜਿਹੜਾ ਪੰਜਾਬ ਦਾ ਇਸ ਵੇਲੇ ਲੋੜੀਂਦਾ ਹੈ, ਜਿਹਦੇ ਲਈ ਅਮਿਤੋਜ ਹੋਰੀ ਵੀ ਬੜੇ ਜ਼ੋਰਾਂ ਸ਼ੋਰਾਂ ਨਾਲ ਲੱਗੇ ਹੈ, ਤੇ ਉਹਦੇ 'ਚ ਕਾਮਯਾਬੀ ਹਾਸਲ ਕਰਨ।
ਉਹ ਬੜੀ ਦੁੱਖ ਦੀ ਘੜੀ ਹੈ ਜੀ। ਬਾਬੂ ਸਿੰਘ ਮਾਨ ਮਰਾਣਾ ਵਾਲੇ ਬਹੁਤ ਵੱਡਾ ਨਾਂ ਹੈ ਜੀ ਪੰਜਾਬੀ ਸੰਗੀਤ ਦੇ ਵਿੱਚ। ਉਹਨਾਂ ਦੇ ਧਰਮ ਪਤਨੀ ਇਸ ਸੰਸਾਰ ਦੇ ਵਿੱਚ ਨਹੀਂ ਰਹੇ ਔਰ ਮੇਰਾ ਬੜਾ ਪੁਰਾਣਾ ਵਾਸਤਾ ਜੀ ਬਾਬੂ ਸਿੰਘ ਮਾਨ ਸਾਹਿਬ ਉਹਨਾਂ। ਇਹਨਾਂ ਦੇ ਬੇਟੇ ਅਮਿਤੋਜ ਮਾਨ ਸਾਹਿਬ ਮੇਰੇ ਬਹੁਤ ਪਰਮ ਮਿੱਤਰ ਨੇ ਤੇ ਅੱਜ ਅੰਤਿਮ ਅਰਦਾਸ ਹੈ ਜੀ। ਮੈਂ ਸਪੈਸ਼ਲ ਅੰਤਿਮ ਅਰਦਾਸ ਦੇ ਵਿੱਚ ਪਹੁੰਚੇ ਹਾਂ ਔਰ ਪ੍ਰਮਾਤਮਾ ਦੇ ਚਰਨਾਂ 'ਚ ਅਰਦਾਸ ਬੇਨਤੀ ਦੋਧੜੀ। ਪਰ ਜਿਵੇਂ ਮਾਨ ਸਾਹਿਬ ਉਹਨਾਂ ਨਾਲ ਤਾਂ ਅਸੀਂ ਬੰਬੇ ਵੀ ਇਕੱਠੇ ਰਹੇ ਹਾਂ ਜੀ ਤੇ ਚੰਡੀਗੜ੍ਹ ਬਹੁਤ ਵਾਰੀ ਮਿਲੇ ਹਾਂ, ਮਿਲਦੇ ਰਹਿੰਦੇ ਜੀ ਬਾਬੂ ਸਿੰਘ ਮਾਨ ਜੀ ਹੋਰਾਂ ਨੂੰ ਤਾਂ। ਅਮਿਤੋਜ ਮਾਨ ਸਾਹਿਬ ਨੂੰ ਤਾਂ ਭਰਾ ਹੀ ਨੇ ਜੀ, ਉਹਨਾਂ ਨਾਲ ਤਾਂ ਅਸੀਂ ਹਵਾਈ ਫਿਲਮ ਉਦੋਂ ਇਕੱਠੇ ਸੀ ਬਣਾ ਬਣਾਈ ਸੀਗੀ। ਤੇ ਪਰ ਮੇਰੀ ਸਵੇਰੇ ਅਮਿਤੋਜ ਮਾਨ ਸਾਹਿਬ ਨਾਲ ਗੱਲ ਹੋਈ ਤੇ ਬੜਾ ਮਾਂ ਜਿਹੜੀ ਹੈ ਨਾ ਜੀ, ਮਾਂ ਤੇ ਬਾਪ ਇਹ ਦੋ ਰਿਸ਼ਤੇ ਨੇ ਜਿਨ੍ਹਾਂ ਦੀ ਕੋਈ ਕੀਮਤ ਨਹੀਂ ਹੈ ਦੁਨੀਆ ਤੇ। ਔਰ ਮਾਂ ਬਾਪ ਕਿਸੇ ਦਾ ਵੀ ਹੋਵੇ ਜੀ ਤੇ ਉਹ ਉਹਦੀ ਬੜੀ ਵੱਡੀ ਇੰਪੋਰਟੈਂਟ ਆਪਣੀ ਲਾਈਫ ਦੇ ਵਿੱਚ, ਔਰ ਮਾਂ ਬਾਪ ਦੀ ਕਦਰ ਕਰੋ।
ਚੋਂ ਹੀ ਅਸੀਂ ਪੈਦਾ ਹੋਏ ਹਾਂ, ਇਸ ਘਰ ਚੋਂ ਹੀ ਆਰਟਿਸਟ ਬਣੇ ਹਾਂ। ਔਰ ਭਾਬੀ ਸਾਡੀ ਬਹੁਤ ਚੰਗੀ ਸੀਗੀ, ਜਿਹੜੀ ਸਾਡੇ ਤੋਂ ਵਿਛੜ ਗਏ, ਬਹੁਤ ਸਾਡੀ ਸੇਵਾ ਕਰਦੀ ਸੀ, ਬਹੁਤ ਸਾਡਾ ਖਿਆਲ ਕਰਦੀ ਸੀ ਜਦੋਂ ਵੀ ਆਉਂਦੇ ਸੀ। ਮਾਨ ਸਾਹਿਬ ਤਾਂ ਦੇਵਤਾ ਸਰੂਪ ਬੰਦੇ ਆ। ਬਹੁਤ ਬਹੁਤ ਮਰਾੜ ਸਾਨੂੰ ਆਪਣਾ ਹੀ ਲੱਗਦਾ ਹੁੰਦਾ ਸੀ, ਸਾਰੇ ਕਲਾਕਾਰਾਂ ਨੂੰ, ਮੈਨੂੰ ਹੀ ਨਹੀਂ, ਸਾਰੇ ਜਿੰਨੇ ਵੀ ਪੁਰਾਣੇ ਕਲਾਕਾਰ ਆ ਉਹਨਾਂ ਨੂੰ ਤਾਂ ਬਹੁਤ ਦੁੱਖ ਲੱਗਿਆ, ਬਹੁਤ ਦੁੱਖ ਲੱਗਿਆ। ਮਾਨ ਸਾਹਿਬ ਨੂੰ ਤਾਂ ਜਿਹੜਾ ਲੱਗਣਾ ਲੱਗਣਾ, ਆਮ ਜਿਹੜੇ ਇਹਨਾਂ ਦੇ ਘਰ ਚ ਆਉਂਦੇ ਜਾਂਦੇ ਸੀ ਉਹਨਾਂ ਨੂੰ ਬਹੁਤ ਦੁੱਖ ਲੱਗਿਆ, ਔਰ ਆਰਟਿਸਟਾਂ ਸਾਰਿਆਂ ਨੂੰ, ਸਾਨੂੰ ਸਾਰਿਆਂ ਨੂੰ। ਹਾਂਜੀ।
ਅਮਿਤੋਜ ਮਾਨ, ਉਹਨਾਂ ਦੇ ਮਾਤਾ ਜੀ ਰਵੀ ਹੋਰਾਂ ਦੇ, ਪੰਜਾਬ ਦੇ ਮਹਾਨ ਜਿਹੜੇ ਗੀਤਕਾਰ ਜਿਨ੍ਹਾਂ ਦੀ ਲੇਖਣੀ ਦੁਨੀਆ ਭਰ ਵਿੱਚ ਜਾਂਦੀ ਹੈ, ਸਰਦਾਰ ਬਾਬੂ ਸਿੰਘ ਜੀ ਮਾਨ ਮਰਾੜਾਂ ਵਾਲੇ, ਉਹਨਾਂ ਦੇ ਧਰਮ ਪਤਨੀ ਪਿਛਲੇ ਦਿਨੀ ਸਦੀਵੀ ਵਿਛੋੜਾ ਦੇ ਗਏ ਸਨ। ਮੇਰੇ ਬਾਪੂ ਜੀ ਜਥੇਦਾਰ ਜਗਦੇਵ ਸਿੰਘ ਖੁੱਡੀਆਂ ਹੋਰਾਂ ਨਾਲ ਸਰਦਾਰ ਬਾਬੂ ਸਿੰਘ ਮਾਨ ਹੋਰਾਂ ਦਾ, ਉਹਨਾਂ ਦੇ ਬਾਅਦ ਮੇਰੇ ਨਾਲ ਵੀ ਉਹਨਾਂ ਨੇ ਬਹੁਤ ਪਿਆਰ ਦਿੱਤਾ ਹੈ, ਹਮੇਸ਼ਾ ਹੌਸਲਾ ਦਿੱਤਾ। ਸੋ ਮੈਨੂੰ ਵੀ ਇਸ ਪਰਿਵਾਰ ਦੇ ਦੁੱਖ ਵਿੱਚ, ਕਿਉਂਕਿ ਜੇ ਇਹਨਾਂ ਨੂੰ ਵੱਡਾ ਘਾਟਾ ਪਿਆ ਤਾਂ ਮੈਂ ਵੀ ਮਹਿਸੂਸ ਕਰਦਾ। ਸੋ ਅੱਜ ਅਰਦਾਸ ਵਿੱਚ ਸ਼ਾਮਲ ਹੋਣ ਲਈ ਮੈਂ ਆਪਣੇ ਵੱਲੋਂ, ਨਾਲ ਹੀ ਮੈਨੂੰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਵੀ ਰਾਤ ਅਸੀਂ ਦਿੱਲੀ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਉਹਨਾਂ ਦੇ ਜਿਹੜੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸਮਾਗਮ ਚੱਲ ਰਹੇ ਆ, ਕੱਲ੍ਹ ਸ਼ੁਰੂਆਤ ਕੀਤੀ ਹੈ, ਉੱਥੇ ਮਿਲੇ ਸੀ, ਉਹਨਾਂ ਨੇ ਕਿਹਾ ਵੀ ਹਾਜ਼ਰੀ ਲਵਾ ਕੇ ਆਉਣੀ।
ਆਪਾਂ ਦੁੱਖ ਦੀ ਘੜੀ 'ਚ ਨਾ ਆਪਣੇ ਕੋਲ ਸ਼ਬਦ ਨਹੀਂ ਹੁੰਦੇ, ਤੁਹਾਡੀ ਵੀ ਜ਼ਿੰਮੇਵਾਰੀ ਹੈ, ਤੁਸੀਂ ਕਵਰ ਕਰਨਾ ਹੁੰਦਾ।
ਹੂੰ ਜੀ ਜੀ।
ਪਰ ਇਸ ਦੁੱਖ 'ਚ ਬਹੁਤੇ ਸ਼ਬਦ ਨਹੀਂ ਹੁੰਦੇ।
ਹੂੰ
ਤੁਹਾਡਾ ਧੰਨਵਾਦ, ਤੁਸੀਂ ਸਾਰੇ ਆਏ ਹੋ ਔਰ ਪਰਿਵਾਰ ਦਾ ਦੁੱਖ ਵੰਡਾਇਆ ਹੈ ਨਾ।
ਹੂੰ ਹੂੰ
ਬਾਕੀ ਜਿਵੇਂ ਮਹਾਰਾਜ ਦੀ ਵਿਧੀ ਹੈ ਉਵੇਂ ਉਵੇਂ ਚੱਲੀ ਜਾਣਾ।
ਇੱਕ ਮਾਂ ਦਾ ਚਲਾ ਜਾਣਾ ਕਿੰਨਾ ਕੁ ਮਹਿਸੂਸ?
ਇਹ ਮੈਂ ਤੁਹਾਨੂੰ ਕਿਹਾ ਸ਼ਬਦ ਨਹੀਂ ਹੁੰਦੇ ਜਦੋਂ ਕੋਈ ਦੁੱਖ ਹੁੰਦਾ ਨਾ, ਕਿ ਤੁਹਾਡੀਆਂ ਜਿਹੜੀਆਂ ਗੱਲਾਂ ਉਹ ਤੁਸੀਂ ਪੱਤਰਕਾਰਤਾ ਦੇ ਹਿਸਾਬ ਨਾਲ ਪੁੱਛਣੀਆਂ, ਪਰ ਇੰਨੇ ਜਵਾਬ ਨਹੀਂ ਹੁੰਦੇ।
ਹੂੰ ਹੂੰ ਹੂੰ
ਦੁੱਖ ਦੁੱਖ ਹੀ ਹੁੰਦਾ ਨਾ ਬੇਟਾ।
ਹੂੰ।
ਦੇਖੋ, ਮੈਂ ਤਾਂ ਇਹੀ ਸੁਨੇਹਾ ਕਿ ਬਾਬੂ ਸਿੰਘ ਮਾਨ ਬਹੁਤ ਵੱਡਾ ਨਾਂ ਜਿਹੜੇ ਕਿ ਪੰਜਾਬੀ ਗੀਤਕਾਰੀ ਦੇ ਵਿੱਚ, ਉਹਨਾਂ ਦੇ ਧਰਮ ਪਤਨੀ ਮਾਤਾ ਗੁਰਨਾਮ ਕੌਰ ਜੀ ਦੀ ਅੱਜ ਅੰਤਿਮ ਅਰਦਾਸ ਸੀ। ਸਮਾਜਿਕ ਕਾਰਕੁਨ ਨੇ ਜਿਹੜੇ ਹੁਣ, ਅਤੇ ਪਹਿਲਾਂ ਉਹਨਾਂ ਨੇ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਵੀ ਕੰਮ ਵੀ ਕੀਤਾ as a actor, director Amitoj Singh Mann ji.
ਉਹਨਾਂ ਦੇ ਮਾਤਾ ਜੀ ਸਨ। ਤੇ ਮੇਰਾ ਸੁਨੇਹਾ ਇਸ ਅੰਤਮ ਅਰਦਾਸ ਦੇ ਉੱਤੇ ਪੰਜਾਬ ਦੇ ਲੋਕਾਂ ਨੂੰ ਹੈ ਕਿ ਬਿਆਸੀ ਤਰਾਸੀ ਸਾਲ ਦੀ ਉਮਰ ਦੇ ਵਿੱਚ ਮਾਤਾ ਜੀ ਚਲੇ ਗਏ ਆ। ਇੱਕ ਪੁੱਤ ਲਈ ਮਾਂ ਚਾਹੇ ਸੌ ਸਾਲ ਦੀ ਵੀ ਹੋਵੇ ਤੇ ਘਾਟਾ ਕਦੇ ਪੂਰਾ ਨਹੀਂ ਹੁੰਦਾ। ਉਮਰਾਂ ਦੇ ਨਾਲ ਨਹੀਂ ਇਹ ਗੱਲਾਂ ਨਾਪੀਆਂ ਤੋਲੀਆਂ ਜਾਂਦੀਆਂ। ਪਰ ਮੇਰਾ ਸੁਨੇਹਾ ਇੱਕ ਇਸ ਅੰਤਮ ਅਰਦਾਸ ਦੇ ਉੱਤੇ ਪੰਜਾਬ ਦੇ ਲੋਕਾਂ ਦੇ ਨਾਂ ਹੈ ਕਿ ਸਾਡੇ ਜਿਹੜੇ ਬਜ਼ੁਰਗ ਨੇ, ਬਾਬੂ ਸਿੰਘ ਮਾਨ ਦੀ ਉਮਰ ਦਾ ਜ਼ਿਕਰ ਹੋਇਆ ਤਾਂ ਪਚਾਸੀ ਸਾਲ ਦੀ ਉਮਰ ਹੈ, ਮਾਤਾ ਜੀ ਬਿਆਸੀ ਤਰਾਸੀ ਸਾਲ ਦੀ ਉਮਰ ਦੇ ਹੋ ਕੇ ਗਏ ਨੇ। ਸਾਡੀਆਂ ਉਮਰਾਂ ਕਿਉਂ ਘੱਟ ਗਈਆਂ? ਕੀ ਅੱਜ ਅਸੀਂ ਗੁਰਬਾਣੀ ਦੇ ਵਿੱਚੋਂ ਜਦੋਂ ਵਾਕ ਭਾਈ ਸਾਹਿਬ ਲੈ ਰਹੇ ਸੀਗੇ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਕੀ ਅਸੀਂ ਉਹ 'ਤੇ ਪੂਰੇ ਉਤਰ ਰਹੇ ਹਾਂ? ਆਉਣ ਵਾਲੇ ਪੰਜਾਂ ਸੱਤਾਂ ਦਿਨਾਂ ਦੇ ਵਿੱਚ ਅਸੀਂ ਸੂਰਜ ਨੂੰ ਲੁਕੋ ਦੇਣਾ, ਚਾਰ ਚੁਫੇਰੇ ਅੱਗਾਂ ਲੱਗਣੀਆਂ ਨੇ। ਇੱਥੋਂ ਗੁਰੂ ਘਰ ਦੇ ਵਿੱਚੋਂ ਆਪਾਂ ਉੱਠ ਕੇ ਵਾਕ ਸੁਣਨ ਤੋਂ ਬਾਅਦ, ਗੁਰਬਾਣੀ ਸੁਣਨ ਤੋਂ ਬਾਅਦ ਜਾਂਦੇ ਹਾਂ ਅਤੇ ਤੀਲੀ ਚੱਕ ਕੇ ਜਾ ਕੇ ਅੱਗ ਲਾ ਦਿੰਦੇ ਹਾਂ। ਅਤੇ ਜਾਂ ਫਿਰ ਇੱਥੋਂ ਅਸੀਂ ਪਾਣੀ ਦੀ ਗੱਲ ਕਰਦੇ ਹਾਂ, ਗੁਰਬਾਣੀ ਪਾਣੀ ਨੂੰ ਪਿਓ ਦਾ ਦਰਜਾ ਦਿੰਦੀ ਹੈ, ਅਤੇ ਅਸੀਂ ਉਹ ਪਾਣੀ ਅੱਜ ਪੰਜਾਬ ਦੇ ਨਾ ਉਹ ਪੀਣ ਯੋਗ ਨੇ, ਨਾ ਉਹ ਫਸਲਾਂ ਨੂੰ ਲਾਉਣ ਯੋਗ ਨੇ, ਨਾ ਉਹ ਨਹਾਉਣ ਯੋਗ ਨੇ। ਅਸੀਂ ਉਹ ਵੀ ਸਾਰੇ ਬਰਬਾਦ ਕਰਤੇ। ਜਾਣੀ ਅੱਜ ਸਾਡੇ ਮਨੁੱਖਤਾ ਨੂੰ ਲੋੜ ਆ, ਆਉਣ ਵਾਲੀਆਂ ਨਸਲਾਂ ਨੂੰ ਲੋੜ ਆ ਕਿ ਜੇ ਅਸੀਂ ਇੰਨੀਆਂ ਇੰਨੀਆਂ ਉਮਰਾਂ ਸਾਡੇ ਬਜ਼ੁਰਗ ਹੰਢਾ ਕੇ ਗਏ ਆ, ਜੱਜ ਵੀ ਇੰਨੀਆਂ ਇੰਨੀਆਂ ਉਮਰਾਂ ਦੇ ਬੈਠੇ ਨੇ ਜਾਂਦੇ, ਤਾਂ ਉਹਦੇ ਪਿੱਛੇ ਇੱਕ ਬਹੁਤ ਵੱਡਾ ਕਾਰਨ ਹੈ ਕਿ ਇੱਕ ਬਹੁਤ ਸਿਹਤਮੰਦ ਸਾਡੇ ਕੋਲ ਧਰਤੀ ਸੀ, ਪਾਕ ਸਾਫ਼ ਹਵਾ ਸੀ, ਸ਼ੁੱਧ ਪਾਣੀ ਸੀ, ਨਰੋਈਆਂ ਤਕੜੀਆਂ ਖਾਦਾਂ ਸੀ, ਆ ਖੁਰਾਕਾਂ ਸੀਗੀਆਂ, ਜਿਹਦੇ ਕਰਕੇ ਅਸੀਂ ਇੰਨੇ ਇੰਨੇ ਲੰਮੇ ਜੀਵਨ ਸਾਡੇ ਬਜ਼ੁਰਗ ਹੰਢਾਉਂਦੇ ਆਏ ਆ। ਹੁਣ ਪੰਜਾਹ ਸੱਠ ਸਾਲ 'ਤੇ ਉਮਰ ਖੜ੍ਹ ਗਈ ਹੈ। ਸੋ ਮੇਰਾ ਸੁਨੇਹਾ ਇਹੀ ਹੈ ਯਾਰ, ਉਹ ਆਪਾਂ ਰਲ ਕੇ ਆਪਣੀ ਮਾਂ ਧਰਤੀ ਨੂੰ, ਆਪਣੇ ਪਿਓ ਪਾਣੀ ਨੂੰ ਅਤੇ ਆਪਣੀਆਂ ਹਵਾਵਾਂ ਨੂੰ ਬਚਾਈਏ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।